ਕਹਾਣੀ ਡਰ, ਲੇਖਿਕਾ ਕੁਲਵਿੰਦਰ ਕੌਰ ਜੀ। ਅਸੀਂ ਕਲਾਸ ਵਿੱਚ ਜਿੰਨੇ ਵੀ ਬੱਚੇ ਸੀ, ਸਾਰੇ ਬਚਪਨ ਤੋਂ ਹੀ ਇਕੱਠੇ ਪੜ੍ਹ ਰਹੇ ਸੀ, ਕਿਉਂਕਿ ਕੋਈ ਹੋਰ ਇੰਗਲਿਸ਼ ਮੀਡੀਅਮ ਸਕੂਲ ਪਿੰਡ ਵਿੱਚ ਨਹੀਂ ਸੀ। ਪਿੰਡ ਵੱਡਾ ਹੋਣ ਕਰਕੇ ਇੱਕ ਕਲਾਸ ਵਿੱਚ ਸੌ ਡੇਢ ਸੌ ਬੱਚਾ ਪੜ੍ਹਦਾ ਸੀ। ਇੰਨਾ ਚਿਰ ਇਕੱਠਿਆਂ ਨੇ ਬਿਤਾਇਆ, ਭੈਣਾਂ ਭਾਈਆਂ ਵਰਗਾ ਪਿਆਰ ਪੈ ਗਿਆ ਸੀ। ਜੀਅ ਨਹੀਂ ਸੀ ਲੱਗਦਾ ਜਿਸ ਦਿਨ ਛੁੱਟੀ ਹੁੰਦੀ ਸੀ ਘਰੇ। ਪਰ ਹੁਣ ਵਿਛੜਨ ਦਾ ਟਾਈਮ ਆ ਗਿਆ ਸੀ। ਸਾਡਾ ਸਕੂਲ ਬਾਰਾਂ ਤੱਕ ਦਾ ਸੀ ਤੇ ਸਾਡੀ ਬਾਰ੍ਹਵੀਂ ਦੇ ਪੇਪਰਾਂ ਵਿੱਚ ਇੱਕ ਮਹੀਨਾ ਸੀ। ਸਾਰੇ ਬੱਚੇ ਟੀਚਰਾਂ ਨੂੰ ਇੱਕ ਟੂਰ ਲਿਜਾਣ ਲਈ ਕਹਿੰਦੇ ਰਹਿੰਦੇ। ਕਹਿੰਦੇ ਸਨ, ਕੁਝ ਯਾਦਗਾਰ ਯਾਦਾਂ ਆਪਣੇ ਨਾਲ ਲਿਜਾਣਾ ਚਾਹੁੰਦੇ ਹਾਂ। ਮੈਂ ਤਾਂ ਘਰ ਦੀ ਤੰਗੀ ਕਾਰਨ ਨਾਂਹ ਨੁੱਕਰ ਕਰਦੀ ਰਹੀ, ਪਰ ਸੁਮਨ ਦੀ ਜਿੱਦ ਸੀ ਮੈਨੂੰ ਨਾਲ ਲੈ ਕੇ ਜਾਣ ਦੀ। ਅਸੀਂ ਛੇ ਸਾਲ ਇੱਕ ਬੈਂਚ ਤੇ ਗੁਜ਼ਾਰੇ ਸਨ। ਛੇਵੀਂ ਜਮਾਤ ਤੋਂ ਹੀ ਅਸੀਂ ਇੱਕ ਬੈਂਚ ਤੇ ਬੈਠਦੀਆਂ ਆ ਰਹੀਆਂ ਸਾਂ। ਦੋਹਾਂ ਵਿੱਚ ਬਹੁਤ ਗੂੜ੍ਹਾ ਪਿਆਰ ਸੀ, ਸਕੀਆਂ ਭੈਣਾਂ ਨਾਲੋਂ ਵੀ ਵੱਧ ਕੇ। ਪੇਪਰ ਹੋ ਗਏ, ਰਿਜ਼ਲਟ ਨੂੰ ਅਜੇ ਟਾਈਮ ਸੀ। ਸਾਰਿਆਂ ਬੱਚਿਆਂ ਦੀ ਜਿੱਦ ਪੁੱਗ ਗਈ ਅਤੇ ਸਾਡਾ ਟੂਰ ਲੈ ਗਏ। ਸਭ ਤੋਂ ਪਹਿਲਾਂ ਅਸੀਂ ਲੁਧਿਆਣਾ ਸ਼ਹਿਰ ਦੀਆਂ ਕਈ ਟੂਰਿਸਟ ਜਗ੍ਹਾਵਾਂ ਤੇ ਘੁੰਮੇ। ਫਿਰ ਉੱਥੋਂ ਅਸੀਂ ਇੱਕ ਸੌ ਅਠਾਈ ਤੀਹ ਕਿਲੋਮੀਟਰ ਅੱਗੇ ਚਲੇ ਗਏ। ਪਹਾੜੀਆਂ ਦਾ ਬਹੁਤ ਸੋਹਣਾ ਦ੍ਰਿਸ਼ ਸੀ। ਅਸੀਂ ਕੁਝ ਕੁ ਮੰਦਰਾਂ ਦੇ ਵੀ ਦਰਸ਼ਨ ਕੀਤੇ। ਉੱਥੇ ਅਸੀਂ ਬਹੁਤ ਵਧੀਆ ਦਰਸ਼ਨ ਕੀਤੇ। ਫਿਰ ਅਸੀਂ ਪਹਾੜਾਂ ਵਿੱਚ ਘੁੰਮਣ ਚਲੇ ਗਏ। ਅੱਜ ਸੁਮਨ ਬਹੁਤ ਮਸਤੀ ਵਿੱਚ ਸੀ। ਕਿਸੇ ਵੀ ਗੱਲ ਨਹੀਂ ਸੀ ਸੁਣ ਰਹੀ। ਸਭ ਤੋਂ ਅੱਗੇ ਅੱਗੇ ਮਸਤੀ ਤੇ ਮਸਤੀ ਵਿੱਚ ਜਾ ਰਹੀ ਸੀ। ਟੀਚਰਾਂ ਨੇ ਉਸਨੂੰ ਬਹੁਤ ਵਾਰ ਸਮਝਾਇਆ, ਪਰ ਉਹ ਅੱਜ ਬਹੁਤ ਮਸਤੀ ਵਿੱਚ ਸੀ। ਉਹ ਵਾਰ-ਵਾਰ ਕਹਿ ਰਹੀ ਸੀ ਕਿ ਹੁਣ ਪਤਾ ਨਹੀਂ ਆਉਣਾ ਕਿ ਨਹੀਂ, ਤੇ ਪਤਾ ਨਹੀਂ ਲੱਗਾ ਕਦੋਂ ਸੁਮਨ ਦਾ ਉੱਪਰੋਂ ਪੈਰ ਫਿਸਲ ਗਿਆ ਤੇ ਉਹ ਨੀਚੇ ਪਹਾੜਾਂ ਵਿੱਚ ਜਾ ਡਿੱਗੀ। ਸਾਰੇ ਬੱਚੇ ਬਹੁਤ ਜ਼ਿਆਦਾ ਹੈਰਾਨ ਪਰੇਸ਼ਾਨ ਹੋਏ ਤੇ ਚੀਕਾਂ ਮਾਰਨ ਲੱਗੇ। ਸਾਰੇ ਬੱਚੇ ਡਰ ਗਏ ਤੇ ਟੀਚਰਾਂ ਦੇ ਪਿੱਛੇ ਹੋ ਗਏ। ਸੁਮਨਦੀਪ ਦੀ ਬਹੁਤ ਜ਼ਿਆਦਾ ਭਾਲ ਟੋਲ ਕੀਤੀ, ਪਰ ਕਿਤੇ ਕੁਝ ਨਾ ਪਤਾ ਲੱਗਿਆ। ਪੁਲਿਸ ਨੂੰ ਫੋਨ ਕਰਕੇ ਮੌਕੇ ਤੇ ਸੱਦਿਆ ਗਿਆ। ਅਸੀਂ ਸ਼ਾਮ ਤੱਕ ਉੱਥੇ ਹੀ ਰਹੇ, ਪਰ ਸੁਮਨ ਦਾ ਕੁਝ ਵੀ ਪਤਾ ਨਾ ਲੱਗਿਆ। ਉਹ ਸ਼ਾਇਦ ਨੀਚੇ ਕਿਸੇ ਖਾਈ ਵਿੱਚ ਚਲੀ ਗਈ ਸੀ। ਸ਼ਾਮ ਨੂੰ ਪੁਲਿਸ ਨੇ ਸਾਨੂੰ ਪਿੱਛੇ ਮੁੜਨ ਲਈ ਕਿਹਾ ਅਤੇ ਅਸੀਂ ਇੱਕ ਸ਼ਹਿਰ ਵਿੱਚ ਆ ਕੇ ਕਮਰਾ ਬੁੱਕ ਕੀਤਾ ਤੇ ਰਾਤ ਉੱਥੇ ਹੀ ਕੱਟੀ। ਸਾਰੇ ਬੱਚੇ ਬਹੁਤ ਜ਼ਿਆਦਾ ਡਰੇ ਹੋਏ ਸਨ। ਕਿਸੇ ਨੇ ਵੀ ਖਾਣਾ ਨਾ ਖਾਧਾ ਤੇ ਚੁੱਪਚਾਪ ਆ ਗਏ, ਕਮਰੇ ਵਿੱਚ ਸੌਂ ਗਏ। ਮੈਨੂੰ ਬਿਲਕੁਲ ਵੀ ਨੀਂਦ ਨਹੀਂ ਆਈ।
ਤੇ ਬਾਰ-ਬਾਰ ਸੁਮਨ ਦੀ ਯਾਦ ਆ ਰਹੀ ਸੀ। ਮੈਂ ਜਦੋਂ ਵੀ ਕਮਰੇ ਵਿੱਚ ਪਈ ਤਾਕੀ ਵੱਲ ਦੇਖਦੀ ਤਾਂ ਮੈਨੂੰ ਇੰਜ ਲੱਗਦਾ ਜਿਵੇਂ ਸੁਮਨ ਮੈਨੂੰ ਆਵਾਜ਼ ਮਾਰ ਰਹੀ ਹੋਵੇ, ਮੈਨੂੰ ਬਚਾ ਲਓ, ਮੈਨੂੰ ਬਚਾ ਲਓ। ਅਗਲੇ ਦਿਨ ਸਵੇਰੇ ਉੱਠ ਕੇ ਅਸੀਂ ਫਿਰ ਉਸੇ ਜਗ੍ਹਾ ਤੇ ਗਏ ਜਿੱਥੇ ਸੁਮਨ ਡਿੱਗੀ ਸੀ ਅਤੇ ਪੁਲਿਸ ਕੋਲੋਂ ਪੁੱਛ ਪੜਤਾਲ ਕੀਤੀ ਤਾਂ ਅਜੇ ਤੱਕ ਸੁਮਨ ਦਾ ਕੁਝ ਵੀ ਪਤਾ ਨਹੀਂ ਸੀ ਲੱਗਿਆ। ਸਾਨੂੰ ਪੁਲਿਸ ਨੇ ਵਾਪਸ ਭੇਜ ਦਿੱਤਾ। ਸਾਨੂੰ ਬਹੁਤ ਦਿਨ ਹੋ ਗਏ ਸੀ ਉੱਥੇ ਗਿਆਂ ਨੂੰ, ਤਾਂ ਪਿੱਛੇ ਸਾਡੇ ਮਾਂ-ਬਾਪ ਵੀ ਹੈਰਾਨ ਪਰੇਸ਼ਾਨ ਸਨ। ਬਾਰ-ਬਾਰ ਫੋਨ ਕਰਕੇ ਟੀਚਰਾਂ ਕੋਲੋਂ ਪੁੱਛ ਰਹੇ ਸੀ ਕਿ ਵਾਪਸ ਕਦੋਂ ਆਉਣਾ ਹੈ। ਸੁਮਨ ਦੇ ਮਾਂ-ਬਾਪ ਨੂੰ ਇਤਲਾਹ ਦਿੱਤੀ ਗਈ, ਉਹ ਵੀ ਮੌਕੇ ਤੇ ਪਹੁੰਚ ਗਏ। ਉਹਨਾਂ ਦੇ ਜਾਣ ਦਾ ਕਾਰਨ ਅਸੀਂ ਵੀ ਵਾਪਸ ਆ ਗਏ ਤੇ ਆਪਣੇ ਆਪਣੇ ਘਰਾਂ ਨੂੰ ਚਲੇ ਗਏ। ਪਰ ਮੈਨੂੰ ਇਸ ਗੱਲ ਦਾ ਬਹੁਤ ਜ਼ਿਆਦਾ ਅਫਸੋਸ ਹੋਇਆ ਕਿ ਮੈਂ ਸੁਮਨ ਨੂੰ ਕਿਉਂ ਨਹੀਂ ਬਚਾ ਸਕੀ, ਉਸ ਦੀ ਮੈਂ ਰੱਖਿਆ ਕਿਉਂ ਨਹੀਂ ਕਰ ਸਕੀ। ਮੈਨੂੰ ਉਸ ਦਾ ਹੱਥ ਫੜ ਕੇ ਰੱਖਣਾ ਚਾਹੀਦਾ ਸੀ, ਉਸ ਨੂੰ ਇਸ ਤਰ੍ਹਾਂ ਮਸਤੀ ਵਿੱਚ ਨਹੀਂ ਸੀ ਆਉਣ ਦੇਣਾ ਚਾਹੀਦਾ। ਮੈਂ ਡਿਪਰੈਸ਼ਨ ਵਿੱਚ ਚਲੀ ਗਈ। ਮੈਂ ਰਾਤ ਨੂੰ ਜਦੋਂ ਵੀ ਸੌਣ ਦੀ ਕੋਸ਼ਿਸ਼ ਕਰਦੀ ਤਾਂ ਮੈਨੂੰ ਮੇਰੇ ਅੱਗੇ ਸੁਮਰ ਦਾ ਸੁਮਨ ਦਾ ਚਿਹਰਾ ਦਿਖਾਈ ਦਿੰਦਾ। ਮੈਨੂੰ ਇੰਝ ਲੱਗਦਾ ਜਿਵੇਂ ਸੁਮਨ ਦਾ ਚਿਹਰਾ ਖੂਨ ਨਾਲ ਲੱਥਪੱਥ ਹੋਵੇ ਤੇ ਮੈਨੂੰ ਬਚਾਉਣ ਲਈ ਤਰਲੇ ਕਰ ਰਹੀ ਹੋਵੇ। ਮੈਨੂੰ ਉਹ ਵਾਰ-ਵਾਰ ਆਵਾਜ਼ਾਂ ਮਾਰਦੀ, ਮੈਨੂੰ ਬਚਾ ਲਓ, ਮੈਨੂੰ ਬਚਾ ਲਓ, ਮੈਂ ਬਹੁਤ ਜ਼ਿਆਦਾ ਤਕਲੀਫ ਵਿੱਚ ਹਾਂ। ਮੈਂ ਬਹੁਤ ਜ਼ਿਆਦਾ ਬਿਮਾਰ ਹੋ ਰਹੀ। ਲਗਾਤਾਰ ਇੱਕ ਮਹੀਨਾ ਮੈਨੂੰ ਨੀਂਦ ਨਹੀਂ ਆਈ। ਮੈਨੂੰ ਬਹੁਤ ਜ਼ਿਆਦਾ ਡਾਕਟਰਾਂ ਨੂੰ ਦਿਖਾਇਆ ਗਿਆ, ਪਰ ਹਰ ਇੱਕ ਡਾਕਟਰ ਇਹੋ ਸਲਾਹ ਦਿੰਦਾ ਕਿ ਇਸ ਨੂੰ ਦਾਖਲ ਰੱਖਣਾ ਪਵੇਗਾ। ਮੈਨੂੰ ਮੇਰੇ ਮੰਮੀ ਪਾਪਾ ਨੇ ਦਾਖਲ ਕਰਵਾਇਆ ਤੇ ਮੈਨੂੰ ਡਾਕਟਰਾਂ ਨੇ ਬਿਜਲੀ ਦੇ ਝਟਕੇ ਵਗੈਰਾ ਵੀ ਦਿੱਤੇ ਤੇ ਕਾਫੀ ਟਾਈਮ ਦਵਾਈ ਚੱਲੀ। ਫਿਰ ਜਾ ਕੇ ਕਿਤੇ ਸਟ੍ਰੈਸ ਮੇਰੇ ਦਿਮਾਗ ਤੋਂ ਲਿਆ। ਪਰ ਅੱਜ ਵੀ ਮੈਂ ਉਹ ਦਿਨ ਨਹੀਂ ਭੁੱਲ ਸਕਦੀ। ਮੈਂ ਆਪਣੀ ਭੈਣਾਂ ਵਰਗੀ ਸਹੇਲੀ ਨੂੰ ਖੋ ਦਿੱਤਾ ਸੀ। ਇਸ ਲਈ ਦੋਸਤੋ, ਜੇਕਰ ਕਿਸੇ ਐਸੀ ਜਗ੍ਹਾ ਤੇ ਜਾਵੋ ਜਿੱਥੇ ਤੁਹਾਡੀ ਜਾਨ ਨੂੰ ਖਤਰਾ ਹੋਵੇ ਤਾਂ ਪਲੀਜ਼ ਟੀਚਰਾਂ ਦਾ ਕਹਿਣਾ ਮੰਨੋ ਅਤੇ ਉਹਨਾਂ ਦੇ ਕਹਿਣੇ ਅਨੁਸਾਰ ਹੀ ਚੱਲੋ। ਉਹ ਕਿੱਥੇ ਕਹਿਣਗੇ ਉੱਥੋਂ ਤੱਕ ਹੀ ਜਾਵੋ, ਅੱਗੇ ਨਾ ਵਧੋ। ਇਹ ਕਹਾਣੀ ਡਰ ਤੁਹਾਨੂੰ ਕਿਸ ਤਰ੍ਹਾਂ ਲੱਗੀ? ਲੇਖਿਕਾ ਕੁਲਵਿੰਦਰ ਕੌਰ ਦੀ ਰਚਨਾ ਹੈ, ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਇਸ ਬਾਰੇ ਆਪਣੇ ਕਮੈਂਟ ਲਿਖ ਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਣਾ ਜੀ। ਸੁਣਨ ਲਈ ਧੰਨਵਾਦ ਜੀ।